ਆ ਜਾ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਸ ਦੇ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਦੋਸਤੋ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ, ਤੇ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਜਿਹੜੀਆਂ ਵਹਿੜਾਂ, ਕੋਈ ਚਾਰ ਵਹਿੜਾਂ ਦਿਖਾਉਣੀਆਂ ਨੇ। ਇਹ ਤਾਜ਼ੀਆਂ ਸੂਈਆਂ ਸਵਾਈਆਂ ਨੇ ਜਾਂ ਉੱਚੇ ਬੱਚੇ ਦੇ ਵਿੱਚ ਆ ਜਾਂ ਤੋਕੜ ਗੱਭਣ ਆ ਜਾਂ ਤਾਜ਼ੀਆਂ ਸੂਣ ਵਾਲੀਆਂ ਨੇ। ਉਹ ਪੂਰੀ ਗੱਲਬਾਤ ਆਪਾਂ ਵੀਰ ਜੱਸ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ। ਤੇ ਇੱਕ ਦੋਸਤੋ ਮੱਝ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ, ਕਿੰਨੇ ਕੁ ਦਿਨਾਂ ਦੀ ਸੂਈ ਆ, ਕਿੰਨਾ ਦੇ ਦੁੱਧ ਜਿਹੜਾ ਥੱਲੇ ਹਾਜ਼ਰ ਆ, ਕੀ ਰੇਟ ਭਾਅ ਪੜਤਾ ਰਹੂਗਾ ਇਸ ਮੱਝ ਦਾ, ਪੂਰੀ ਡਿਟੇਲ ਆਪਾਂ ਨੂੰ ਮਿਲ ਜੂਗੀ। ਅੱਜ ਪੱਚੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਦੋਸਤੋ ਕੋਈ ਸ਼ਾਮ ਦਾ ਸਮਾਂ ਹੈਗਾ, ਕੋਈ ਛੇ ਸਾਢੇ ਪੰਜ ਛੇ ਕੁ ਵਜੇ ਦਾ। ਸੋ ਐਨੀਮਲ ਕੱਲਾ ਕੱਲਾ ਤੁਹਾਨੂੰ ਦਿਖਾ ਦਾਂਗੇ ਦੋਸਤੋ ਤਸੱਲੀ ਦੇ ਨਾਲ।
ਪਰਾਂ ਪਰਾਂ ਪਰਾਂ।
ਬਾਕੀ ਜਿਹੜਾ ਵੀਰ ਕੋਈ ਖਰੀਦਦਾਰ ਘਰ ਆਊਗਾ, ਤੁਸੀਂ ਦੋ ਟਾਈਮ ਚੁਵਾਈ ਕਰ ਲਿਓ, ਠੀਕ ਆ ਜੀ। ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ, ਹਰ ਵਾਰ ਆਪਾਂ ਕਹਿੰਦੇ ਆ ਵੀ ਦੋ ਟਾਈਮ ਜਿਹੜਾ ਦੋਸਤੋ ਆਪਣੀ ਜਿਹੜੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ, ਗੱਭਣ ਪਸ਼ੂ ਦੀ।
ਪੂਛ ਫੜੇ।
ਤੇ ਆ ਜਾਓ ਜੀ, ਕਰਦੇ ਹਾਂ ਗੱਲਬਾਤ, ਠੀਕ ਆ।
ਥੱਲਾ ਥੁੱਲਾ ਬਹੁਤ ਸਾਫ।
ਤੇ ਸਭ ਤੋਂ ਪਹਿਲਾਂ ਜਸ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੰਧੂ ਸਾਹਿਬ ਤੁਸੀਂ ਸੁਣਾਓ, ਆਪਣਾ ਪਰਿਵਾਰ ਸਾਰਾ ਠੀਕ ਠਾਕ?
ਬੜੇ ਵਧੀਆ ਜਸ ਬਾਈ। ਤੇ ਬਾਈ ਪ੍ਰਤਾਪ ਸਿੰਘ ਕੀ ਹਾਲ ਨੇ?
ਵਧੀਆ ਵਧੀਆ ਭਾਜੀ, ਹੋਰ ਪਰਿਵਾਰ ਦੀ ਸੁਣਾਓ, ਠੀਕ ਠਾਕ?
ਚੰਗੇ, ਸ਼ੁਕਰ ਸ਼ੁਕਰ ਮਾਲਕ ਦਾ ਵੀਰ।
ਮੋਲ ਮਾਲਕ ਦੇ ਸ਼ਹੀਦੀ ਦਿਹਾੜੀ ਚੱਲਣ ਦਾ ਆ ਜੀ, ਵੱਧ ਤੋਂ ਵੱਧ ਸੇਵਾ ਸਹਿਯੋਗ ਦਾ ਦੇਣ ਸਾਰੇ ਮੇਰੇ ਵੀਰ ਭਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਸੋ ਜਸ ਵੀਰੇ, ਅੱਜ ਪਸ਼ੂ ਕਿੰਨੇ ਆਪਾਂ ਦਿਖਾਉਣੇ ਆ?
ਅੱਜ ਜੀ ਚਾਰ ਵਹਿੜਾਂ ਜੀ, ਇੱਕ ਮੱਝ, ਇੱਕ ਤੋਕੜ ਗੱਭਣਿਆ ਤੇ ਇੱਕ ਬਿਨਾਂ ਬੱਚੇ ਤੋਂ ਵਹਿੜ ਤੇ ਦੋ ਸੱਜਰਾਂ ਸੀ।
ਆ ਠੀਕ ਹੈ ਜੀ। ਦੋ ਸੱਜਰਾਂ ਨੇ, ਇੱਕ ਤੋਕੜ ਗੱਭਣ ਆ ਗਈ ਆ।
ਹਾਂਜੀ ਹਾਂਜੀ, ਪੰਜਾਂ ਮਹੀਨਿਆਂ ਦੀ।
ਤੇ ਗੱਭਣ ਕਿੰਨੇ ਕੁ ਚਿਰ ਦੀ ਹੋਊਗੀ?
ਪੰਜਾਂ ਮਹੀਨਿਆਂ ਦੀ ਪੂਰੀ ਹੋ ਗਈ।
ਪੰਜਾਂ ਮਹੀਨੇ ਦੀ ਗੱਭਣ ਤੇ ਦੁੱਧ ਵੀ ਨਾਲ ਹੈਗਾ ਹਨਾ।
ਹਾਂਜੀ ਹਾਂਜੀ, ਚਾਰ ਕਿਲੋ ਦੁੱਧ ਹੈ।
ਠੀਕ ਹੈ ਜੀ। ਇੱਕ ਉੱਚੇ ਬੱਚੇ ਵਿੱਚ ਆ, ਬਿਨ ਬੱਚੇ ਹੋ?
ਹਾਂਜੀ, ਇੱਕ ਸੂਈ ਨੂੰ ਹੋ ਗਿਆ ਮਹੀਨਾ ਕੁ, ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਦੁੱਧ ਅੱਠ ਕਿਲੋ ਆ ਜੀ ਉਹਦਾ।
ਆਹ ਅੱਛਾ, ਅੱਠ ਕਿਲੋ ਬਿਨ ਬੱਚੇ ਤੋਂ ਹਨਾ।
ਹਾਂਜੀ, ਬਿਨਾਂ ਬੱਚੇ ਪਹਿਲਣ ਵੈੜ ਹੈ ਜੀ।
ਠੀਕ ਆ ਠੀਕ ਆ। ਤੇ ਆਪਾਂ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ ਮੱਝ ਤੋਂ।
ਹਾਂਜੀ,
ਤੇ ਜਸਵੀਰ, ਇਹ ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਆ, ਕੀ ਡਿਟੇਲ ਇਹਦੀ?
ਇਹ ਦੂਜਾ ਸੂਆ ਜੀ, ਨੀਲੀ ਦਾ ਪੱਖ ਰੱਖਦੀ ਆ ਤੇ ਇਹ ਅੱਜ ਹੀ ਧਾਰਾਂ ਮਾਰ ਕੇ ਸੰਧੂ ਸਾਹਿਬ ਆਪਾਂ ਲਿਆਂਦੀ ਆ।
ਹਾਂਜੀ ਹਾਂਜੀ,
ਉਹ ਤੇ ਨੌ ਦਸ ਕਿਲੋ ਦੁੱਧ ਦੱਸਦੇ, ਆਪਾਂ ਜ਼ਿਆਦਾ ਨਹੀਂ ਆਂਦੇ, ਅੱਠ ਕਿਲੋ ਦੁੱਧ ਵਧੀਆ ਖੁੱਲਾ ਡੁੱਲਾ ਜੀ ਕੱਢ ਦੂਗੀ।
ਠੀਕ ਆ ਜੀ। ਹੂੰ ਹੂੰ
ਬਾਕੀ ਨਾ ਰਾਸਿਆ ਲਈ ਹੈ ਮਜਬੂਰੀਆਂ ਸਿੰਘਾਂ ਤੋਂ ਥੋੜੀ ਜਿਹੀ ਲਿੱਸੀ ਆ ਮੈਂ, ਬਾਕੀ ਦੁੱਧ ਤੇ ਬੱਚੇ ਨੂੰ ਚੰਗਾ ਛੱਡਦੇ ਰਹੇ ਹੋ।
ਠੀਕ ਆ ਜੀ।
ਹਾਂਜੀ
ਹਾਂਜੀ
ਆ ਬੱਚਾ ਪੂਰਾ ਪਲਿਆ ਮਗਰ,
ਹਾਂਜੀ ਹਾਂਜੀ ਹਾਂ
ਹਾਂਜੀ ਹਾਂਜੀ, ਪੂਰਾ ਪੂਰਾ।
ਕੱਟਾ ਨਾ ਮਗਰ ਦੇ,
ਹਾਂਜੀ,
ਹਾਂਜੀ, ਕਟਾ ਕਟਾ।
ਦੂਜੇ ਸੂਵੇ ਹਨਾ।
ਕਟਾ ਮਗਰ
ਹਾਂਜੀ, ਨਾਲੇ ਕੱਦ ਕਾਠ ਦੀ ਵੀ ਚੰਗੀ ਆ ਜੀ, ਅਜੇ ਭੁੱਖ ਦੀ ਮਾਰੀ ਆ, ਜਦੋਂ ਢਿੱਡ ਭਰਦਾ ਵੀ ਦੂਣੀ ਜਾਪਣ ਡੈ ਬਣਾ।
ਹਾਂ ਬਿਲਕੁਲ
ਪੱਠਾ ਡੱਕਾ ਤੁਹਾਨੂੰ ਪਤਾ ਜ਼ਿਮੀਂਦਾਰਾਂ ਦਾ ਨਹੀਂ ਤੇ ਉਹਨਾਂ ਕਿੱਥੋਂ ਪਾਉਣਾ।
ਬਿਲਕੁਲ ਬਿਲਕੁਲ।
ਵੇਖੋ ਥਣ ਥਣ ਬਹੁਤ।
ਲਓ ਵੀ ਦੋਸਤੋ, ਥਣ ਲੇਵਾ ਇੱਕ ਵਾਰੀ ਤੁਸੀਂ ਜ਼ਰੂਰ ਚੈੱਕ ਕਰੋ। ਆ ਕਰੋ ਚੈੱਕ ਜੀ, ਆ ਲਓ। ਸੋ ਥਣ ਤੁਹਾਨੂੰ ਬਹੁਤ ਸੋਹਣਾ ਦੋਸਤੋ, ਠੀਕ ਆ। ਅਗਲੇ ਪਿਛਲੇ ਥਣ ਬਿਲਕੁਲ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਿਲਕੁਲ ਬਰਾਬਰ ਆ। ਤੇ ਚਵਾਈ ਬਿਲਕੁਲ ਐਨ ਪੋਲੀ ਹੈ ਜੀ।
ਹਾਂਜੀ, ਪੋਲੀ ਪੋਲੀ, ਪੂਰ ਛਟਾ ਨਹੀਂ ਹੈਗਾ ਜੀ।
ਬਿਲਕੁਲ ਪੋਲੀ ਰੂਹ ਵਾਲੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਦੂਜਾ ਸੂਆ, ਮਹੀਨੇ ਕੁ ਦੀ ਆ ਤੁਸੀਂ ਜਿਹੜੀ ਇਹ ਸੂਈ ਮੰਨ ਕੇ ਸੌਦਾ ਕਰ ਸਕਦੇ ਜੀ। ਤੇ ਅੱਠ ਕਿਲੋ ਬਿਲਕੁਲ ਧਾਰਾਂ ਜਿਹੜੀਆਂ ਮੌਜੂਦ ਆ।
ਹਾਂਜੀ,
ਠੀਕ ਆ। ਤੇ ਪ੍ਰਤਾਪ ਖੋਲ ਦਿਓ।
ਲਓ ਜਨਾਬ,
ਸੋ ਤੋਰ ਦਿੰਦੇ ਆ ਦੋਸਤੋ, ਤੁਹਾਨੂੰ ਖੋਲ ਕੇ ਦਿਖਾ ਦਈਏ ਬਾਹਰ ਮੜਾ ਕੱਢ ਕੇ, ਠੀਕ ਆ।
ਨਹੀਂ ਕਟਾ ਰਹਿਣ
ਇਹਦੇ ਨਾਲ ਸੰਗਲ ਜਿਹਾ ਲਾਇਆ ਇੱਥੇ, ਸੰਗਲ ਜਿਹਾ ਦਾ ਬੜਾ ਕਰਦੀ ਕਰਦੀ।
ਆ ਘਰੋਂ ਕਈ ਵਾਰ ਸੰਗਲ ਦੇ ਵਿੱਚ ਹੀ ਪਸ਼ੂ ਆਏ ਆ ਨਾ, ਤੇ ਧਲਿਆਰਾ ਜਦੋਂ ਪਾਈਏ ਥੋੜਾ ਔਲ ਜੀ ਕਰਦੇ ਪਸ਼ੂ।
ਹਾਂਜੀ,
ਬਾਕੀ ਆਹ ਲਓ ਜੀ,
ਬੱਚਾ ਬੱਚਾ ਇੱਡੀ ਛੇਤੀ ਉੱਠ ਚੱਲਿਆ ਨਹੀਂ।
ਸੰਧੂ ਸਾਹਿਬ, ਸਾਫ ਜਿੰਨੀ ਵੀ ਝੋਟੀ ਹੈਗੀ ਨਾ, ਸਾਫ ਸੂਫ ਬਹੁਤ ਸੋਹਣੀ।
ਹੂੰ
ਹਾਂਜੀ, ਵੇਖੋ
ਲਓ ਜੀ, ਠੀਕ ਹੈ।
ਹਜੇ ਨਾ ਨਾਲੇ ਆਈ ਵੀ ਅੱਜ ਹੀ ਆ ਜੀ, ਉਪਰਾ ਜਿਹਾ ਬਣਾਉਂਦੀ, ਤੁਹਾਨੂੰ ਪਤਾ ਪਸ਼ੂ ਆਣ ਕੇ ਨਹੀਂ ਜੀ ਲਾਉਂਦੇ।
ਹਾਂ, ਨਹੀਂ ਲਾਉਂਦਾ, ਕੱਦ ਕੁੱਦ ਚੰਗਾ ਨਾਲੇ।
ਹਾਂਜੀ ਹਾਂਜੀ।
ਤੇ ਜੱਸ ਕਿੰਨੇ ਕੁ ਦੀ ਲੈ ਤੇ ਕੀ ਕਰਦੇ ਆ ਤਾਂ?
ਲੈ ਦੇ ਜੀ, ਵੇਖੋ ਜੀ, ਇਹੋ ਜਿਹੀਆਂ ਝੋਟੀਆਂ ਦਾ ਲੋਕੀ ਸੱਠ ਪੈਂਹਠ ਵੀ ਕਰੀ ਜਾਂਦੇ ਆ, ਆਪਾਂ ਪਚਵੰਜਾ ਹਜ਼ਾਰ ਮੁੱਲ ਕਰਨਾ।
ਹਾਂਜੀ, ਪਚਵੰਜਾ ਚ।
ਹਾਂਜੀ, ਪਚਵੰਜਾ ਚ ਮਾਨਤਾਨ ਕਰਾਂਗੇ ਇਹਦਾ।
ਹਾਂ, ਪਚਵੰਜਾ ਚੋਂ
ਹਾਂਜੀ,
ਮਾਨ ਤਾਨ ਕੀ, ਬੜੇ ਦਿਨਾਂ ਬਾਅਦ ਸੰਧੂ ਸਾਹਿਬ ਵੀਡੀਓ ਪਾਈ ਆ, ਤਿੰਨ ਹਜ਼ਾਰ ਹੀ ਮਾਨ ਕਰਨਾ।
ਬਵੰਜਾ।
ਬਵੰਜਾ ਜੀ।
ਆਹ ਤੁਹਾਨੂੰ ਬਵੰਜਾ।
ਇਹ ਜੋ ਛੋਟ ਛੱਪਾ ਹੀ ਹੋਣਾ, ਕੋਈ ਜ਼ਿਆਦਾ ਨਾ ਮੇਰਾ ਵੀਰ ਖੜੇ ਪਵੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਹਰ ਪੱਖ ਤੋਂ, ਹਰ ਇੱਕ ਐਂਗਲ ਤੋਂ ਤੁਸੀਂ ਦੇਖ ਲਈ ਆ, ਮੂੰਹ ਮੱਥਾ ਸਿੰਗਾਂ ਸੁੰਗਾਂ ਦੀ ਓਵਰਆਲ ਜਿੰਨੀ ਆ ਸਾਰੀ ਚੰਗੀ ਆ।
ਇਧਰ
ਤੇ ਬੱਚਾ ਵੀ ਜਿਹੜਾ ਦੋਸਤੋ ਮਗਰ ਕੱਟਾ ਮੇਲ ਕਾਫ ਤੁਹਾਨੂੰ ਦਿਖਾਤਾ, ਠੀਕ ਆ ਜੀ। ਅੱਠ ਕਿਲੋ ਦੁੱਧ ਆ। ਵੈਸੇ ਵਪਾਰ ਦੀ ਲੈਣਾ ਆਪਾਂ ਹਰ ਵਾਰ ਕਹਿ ਦਿੰਦੇ ਆ ਵੀ ਪਸ਼ੂ ਬੇਸ਼ੱਕ ਕੋਈ ਇੱਕ ਦੋ ਦਿਨ ਕਈ ਵਾਰ ਆਏ ਨੂੰ ਹੋਇਆ ਹੁੰਦਾ ਸਮਾਂ, ਅੱਗੋਂ ਜਿਹੜਾ ਕੋਈ ਵੀਰ ਟਿਕਾ ਕੇ ਬਿਲਕੁਲ ਸੇਵਾ ਕਰੂਗਾ ਤੇ ਦੁੱਧ ਦੋਸਤੋ ਵੱਧ ਵੱਧ ਵੀ ਜਾਊਗੀ, ਚੜੂਗੀ ਦੁੱਧ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆਗਾ ਬੇਸ਼ੱਕ ਸੂਈ
ਸੰਧੂ
ਆਪਦੀ ਤਸੱਲੀ
ਨੂੰ।
ਸੰਧੂ ਸਾਹਿਬ ਆਪਦਾ ਜਿੱਦਾਂ ਮਰਜ਼ੀ ਤਸੱਲੀ ਕਰਕੇ
ਕਰੇਗਾ ਰਾਤ ਦੀ ਗੱਲ ਆ।
ਹਾਂ
ਖੜਨ, ਇਹ ਖਾ ਪੀ ਕੇ ਇਹਨੇ ਦੁੱਧੋਂ ਵਧੂਗੀ, ਘਟਦੀ ਨਹੀਂ।
ਠੀਕ ਆ ਭਰਾ।
ਹਾਂਜੀ, ਕਿਉਂ ਪਤਲੀ ਚਮੜੀ ਦੀ ਹੈਗੀ, ਇਹਨੂੰ ਕਿਹੜਾ ਚੰਮ ਜੜਿਆ।
ਹੂੰ ਲਓ ਜੀ।
ਹਾਂਜੀ,
ਸੋ ਇਹ ਦੋਸਤੋ ਮੱਝ ਆ ਪਹਿਲੇ ਨੰਬਰ ਤੇ, ਜ਼ਰੂਰ ਤੁਸੀਂ ਸੌਦਾ ਕਰ ਲਿਓ ਵੀਰ ਉਹਨਾਂ ਦੇ ਨਾਲ। ਰੇਟ ਬੜਾ ਜਾਇਜ਼ ਆ, ਜੈਨੂਅਨ ਜਿਹਾ ਰੇਟ ਆ। ਤੇ ਆ ਜਾਓ ਜੀ।
ਆਹ ਸੰਧੂ ਸਾਹਿਬ ਇਹ ਨਾ ਚੋ ਕੇ ਹੀ ਲਿਆਂਦੀ ਅੱਜ, ਹੁਣੇ ਹਲੇ ਥੋੜਾ ਨਾ, ਤੇ ਆਹ ਬੱਚਾ ਜੋ ਇਹਦੇ ਥੱਲੇ ਤੇਰਾਂ ਕਿਲੋ ਇਹਦੇ ਥੱਲੇ ਵੈੜ ਥੱਲੇ ਬੌਲਾ ਹੋਊਗਾ।
ਅੱਛਾ ਜੀ, ਹਾਂਜੀ ਹਾਂਜੀ। ਹੂੰ ਤੇਰਾਂ ਕਿਲੋ।
ਹਾਂਜੀ, ਦੂਜੇ ਸੂਏ ਸੂਈ ਆ, ਤਾਜੀ ਤਾਜੀ ਆ ਨਾੜ
ਇਹ ਹੈ ਤਾਜੀ ਸੂਈ ਨਾ, ਬੱਚੇ ਦੇ
ਆਵੇ ਤਾਂ
ਆ ਤੇ ਨਾ ਇਧਰ ਤੀਜਾ ਤੀਜਾ।
ਨਾਲ ਨਾੜੂ ਆ। ਕਿੰਨਾ ਚੌਥਾ ਕਿ ਤੀਜਾ ਦਿਨ ਦੱਸਿਆ?
ਆ ਦੇਣਾ ਜਿਹੜੇ
ਤੀਜਾ ਦਿਨ।
ਹਾਂਜੀ,
ਤੇ ਸੂਏ ਕਿੰਨਵੇਂ ਆ?
ਬੌਲੀ ਆ।
ਦੂਜਾ।
ਦੂਜਾ ਸੂਆ।
ਥਣ ਵੇਖੋ ਕਮਾਲ ਦਾ ਲੱਗਾ ਵੈੜਾਂ।
ਠੀਕ ਆ ਜੀ। ਲਓ ਜੀ, ਝੋਲੀ ਲੇਵਾ ਨਾ।
ਹਾਂਜੀ ਹਾਂਜੀ, ਝੋਲੀ ਲੈਵਾ।
ਲਓ ਜੀ,
ਤੇ ਇਹ ਵੀ ਘਰੋਂ ਲਈ ਆ, ਵੇਖੋ ਉਦਾਂ ਹੀ ਸੰਗਲ ਪਿਆ ਜੀ, ਅੱਜ ਲੈ ਕੇ ਆਏ ਆ ਤੇ ਉਧਰੋਂ ਤੁਸੀਂ ਆ ਗਏ ਤੇ ਧਲਿਆਰਾ, ਮੈਂ ਕਿਹਾ ਕੋਈ ਨਹੀਂ ਕੱਲ ਨੂੰ ਪਾ ਲਓ।
ਹਾਂ ਠੀਕ ਆ। ਲਓ ਵੀ ਦੋਸਤੋ, ਦੂਜਾ ਸੂਆ ਸੂਈ ਆ ਤੇ ਮਗਰ ਬੱਚਾ ਨਾ, ਮਗਰ ਬੱਚਾ, ਨਾੜੂ ਤੇ ਬੱਚਾ ਬਿਲਕੁਲ ਦੋਸਤੋ ਤੁਸੀਂ ਦੇਖ ਹੀ ਲਿਆ।
ਹਾਂਜੀ, ਵੱਛਾ ਵੱਛਾ। ਇਹ ਹੁਣ ਚੋਈ ਆ ਜੀ, ਕੋਈ ਇਹ ਨਾ ਕਿ ਚੋਣ ਵਾਲੀ ਚੋਈ ਜੋ ਹੁਣ।
ਅੱਛਾ ਜੀ, ਅੱਛਾ ਜੀ।
ਹਾਂਜੀ,
ਲਓ ਜੀ, ਚਵਾਈ ਦੋਸਤੋ ਹੋਈ ਆ ਤੇ ਬਾਕੀ ਹਾਈਟ ਜਿਹੜੀ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ। ਦੂਜਾ ਸੂਆ, ਆਹ ਫੇਸ ਮੂੰਹ ਮੱਥੇ ਤੋਂ ਆ।
ਇੱਥੇ ਡੱਕ ਮੜਾ।
ਡੱਕ ਲਓ ਪ੍ਰਤਾਪ ਸਿਆ। ਆਹ ਲਓ ਜੀ,
ਥਣ ਵੇਖੋ ਕਿੱਡਾ ਕਮਾਲ ਦਾ, ਬੱਚੇ ਦਾ ਕਰਕੇ ਕੱਲ ਹੀ ਨਾ ਪਈ।
ਠੀਕ ਆ ਜੀ।
ਲਓ ਜੀ, ਤੇ ਬੌਲੇ ਦੇ ਉੱਤੇ ਹੁਣ ਕਿੰਨਾ ਕੁ ਹੈਗਾ ਜੀ?
ਸੰਧੂ ਸਾਹਿਬ ਤੇਰਾਂ ਲੀਟਰ ਬੋਲਾ ਚਵਾ ਕੇ ਦਵਾਂਗੇ ਆਪਾਂ।
ਤੇਰਾਂ ਲੀਟਰ।
ਹਾਂਜੀ, ਬੱਚੇ ਵਾਲਾ ਪਾ ਕੇ।
ਲਓ ਲਓ ਵੀ ਦੋਸਤੋ, ਸੋ ਤੇਰਾਂ ਲੀਟਰ ਜਿਹੜਾ ਦੋਸਤੋ ਬੌਲਾ ਹੁਣ ਵੀਰਾਂ ਦਾ ਵੀ ਆਪਾਂ ਚਵਾ ਕੇ ਤੋਰਾਂਗੇ, ਠੀਕ ਆ।
ਥਣ ਤੁਹਾਨੂੰ ਵੇਖੋ ਕਿੱਡਾ ਕਮਾਲ ਦਾ।
ਚਵਾਈ ਹੋਈ ਹੈ ਹੁਣ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਹੁਣ ਚਵਾਈ ਕਰਕੇ ਅਜੇ ਲੈ ਕੇ ਹੀ ਆਏ ਆ ਭਾਜੀ।
ਅੱਛਾ ਜੀ,
ਹਾਂਜੀ,
ਠੀਕ ਹੈ ਜੀ। ਸੋ ਆਹ ਜਿਹੜੀ ਦੋਸਤੋ ਲੇਵੇ ਦੀ ਬਣਤਰ ਆ, ਸਟਰਕਚਰ ਆ, ਠੀਕ ਆ, ਆਹ ਦੇਖੋ।
ਕਿਉਂ ਘਰੋਂ ਬਾਹਰ ਨਹੀਂ ਕੱਢਦਾ ਪਹੂ ਕੋਈ ਤੇ ਤਾਂ ਕਰਕੇ ਕਾਲੀਆਂ ਜਿਹੀਆਂ ਪੈ ਜਾਂਦੀਆਂ, ਉਹੋ ਜਿਹੀ ਕੋਈ ਗੱਲ ਨਹੀਂ ਸੰਧੂ ਸਾਹਿਬ। ਐ ਚੋਣ ਚੋਣ ਨੂੰ ਇੱਕ ਨੰਬਰ ਹੈ।
ਠੀਕ ਆ, ਠੀਕ ਆ। ਤੇ ਜੱਸ ਇਹਦਾ ਫਿਰ ਕੀ ਮਾਨ ਤਾਨ ਵਿੱਚੋਂ ਲੈਣੇ ਦੇਣੇ ਕੀ ਆ?
ਹਾਂਜੀ। ਮੁੱਲ ਤੇ ਸੰਧੂ ਸਾਹਿਬ ਇਹੋ ਜਿਹੀਆਂ ਵੜਾਂ ਦਾ ਪੰਜਾਹ ਪਚਵੰਜਾ ਵੀ ਕਰ ਲਈਏ, ਪੰਤਾਲੀ ਹਜ਼ਾਰ ਚ ਮਾਨਦਾਨ ਕਰਨਾ।
ਹੂੰ ਹੂੰ ਪੰਤਾਲੀ ਚ
ਹਾਂਜੀ।
ਪੰਦਰਾਂ ਸੌ ਰੁਪਈਆ ਛੱਡ ਦਾਂਗੇ।
ਗਿਣਿਆ ਮੇਥੇ ਹੀ ਹੈ
ਇਹ ਧਿਆਨ ਨਹੀਂ ਗਾ, ਇੰਨਾ ਕੁ ਚੋੜ ਕਰ ਦਾਂਗੇ। ਚੰਗੀ ਆ ਵੈਰ ਸੰਧੂ ਸਾਹਿਬ, ਬਹੁਤ ਚੰਗੀ।
ਪੰਦਰਾਂ ਸੌ ਹੀ ਹੈਂ। ਮੈਂ ਨਾ ਹੋਰ ਵੀ ਡਾ ਦੇ ਯਾਰ, ਹੋਰ ਵੀ ਡਾ ਹੈਂ, ਦੋ ਜਾਣ ਦੋ।
ਪੰਦਰਾਂ ਸੌ ਬਿਲਕੁਲ ਜਾਇਜ਼ ਹੈ। ਦੋ ਜਾਣ ਦੀਏ, ਦੋ ਜਾਣਦੇ ਉੜਦੀਆਂ ਨੀ।
ਹੂੰ
ਹਾਂ ਲਓ ਜੀ, ਕਿੰਨੇ ਦੀ ਹੁੰਦੀ? ਤਰਤਾਲੀ ਦੀ ਫਿਰ।
ਹਾਂਜੀ, ਤਰਤਾਲੀ ਦੀ।
ਤਰਤਾਲੀ ਦੀ ਕਦੇ।
ਠੀਕ ਹੈ ਜੀ। ਲਓ ਵੀ ਦੋਸਤੋ, ਤਰਤਾਲੀ ਹਜ਼ਾਰ ਦੀ।
ਬਾਕੀ ਆ ਤੇ ਜਦੋਂ ਬਣੂਗੀ ਥੱਬੇ ਵੱਲ ਦਿੰਦੀ ਆ, ਹੁਣ ਤੇਰੇ ਆ ਜਦੋਂ ਰੱਸਾ ਵੀ ਨਹੀਂ ਬਦਲਿਆ ਗਿਆ ਤੇ ਹਾਂ
ਹਾਂ ਲਓ ਜੀ, ਵੀ ਹੁਣੇ ਮਤਲਬ ਕਿ ਕੁਝ ਸਮਾਂ ਪਹਿਲਾਂ ਲਿਆਂਦੀ ਆ ਤੇ ਚਵਾਈ ਜਿਹੜੀ ਦੋਸਤੋ ਇਹਦੀ ਹੋਈ ਆ, ਪਰ ਫਿਰ ਵੀ ਆਪਾਂ ਹਰ ਵਾਰ ਕਹਿੰਦੇ ਆ ਦੋ ਟਾਈਮ ਕੋਈ ਵੀਰ ਆਪਦਾ
ਹਾਂਜੀ ਹਾਂਜੀ।
ਬਿਲਕੁਲ ਜੀ, ਤਸੱਲੀ ਕਰਕੇ।
ਟਕਾ ਕੇ ਤੁਸੀਂ ਸੇਵਾ ਜਿਹੜੀ ਚਵਾਈ ਕਰ ਲਓ, ਠੀਕ ਆ। ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਕੋਈ ਜਿਹੜਾ ਦੋਸਤੋ ਉਹਲੇ ਦੇ ਵਿੱਚ ਨਹੀਂ ਕੋਈ ਵਪਾਰੀ ਵੀਰ ਰੱਖਦਾ, ਠੀਕ ਆ ਜੀ। ਉਹ ਵੀ ਅੱਗੋਂ ਹਰ ਵਾਰ ਕੋਈ ਕਹਿੰਦਾ ਵੀ ਆਪਦਾ ਦੋ ਟਾਈਮ ਚਵਾਈ ਕਰ ਲਓ, ਠੀਕ ਆ।
ਵੇਖੋ ਸੰਧੂ ਸਾਹਿਬ, ਇਹ ਆਪਾਂ ਆ
ਨਾਲੇ ਸਾਹਿਬ ਅਸੀਂ ਆਨਲਾਈਨ ਤੇ ਆਂਦੇ, ਕੋਈ ਲਵੇ ਨਾ, ਅਸੀਂ ਤੇ ਇਹਨੇ ਤਸੱਲੀ ਕਰਕੇ ਖੜੇ। ਅਸੀਂ ਨਹੀਂ ਆਂਦੇ ਹੁੰਦੇ ਵੀ ਆਨਲਾਈਨ ਹੀ ਕੋਈ ਲੈ ਜੇ ਤੇ ਸਾਡੀ ਗਾਰੰਟੀ ਗਾਰੰਟੀ ਜਦੋਂ ਅਸੀਂ ਪੈਸੇ ਗਿਣ ਲਏ, ਗਾਰੰਟੀ ਤੇ ਉਦੋਂ ਖਤਮ ਹੋ ਗਈ।
ਬਸ ਬਸ
ਆਪਦੀ ਐ ਤਸੱਲੀ ਕਰਕੇ ਖੜੋ।
ਬਸ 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 ਬਸ
ਗਰੰਟੀ ਤੇ ਸੰਧੂ ਸਾਹਿਬ ਸਾਹ ਵਾਲੀ ਸ਼ਾਇਦ ਹੀ ਕਾਹਦੀ ਗਰੰਟੀ।
ਹਾਂ
ਕਾਹਦੀਆਂ ਗਰੰਟੀਆਂ ਹੁੰਦੀਆਂ ਜੀ?
ਹਾਂਜੀ,
ਹਾਂ
ਬਿਲਕੁਲ।
ਇਹ ਤੇ ਜਿਹੜਾ ਚੋ ਲੈਣਾ ਆਪਾਂ ਉਹਦੀ ਗਰੰਟੀ ਹੁੰਦੀ, ਤੇ ਜਿਹੜੇ ਆ ਲੱਦ ਕੇ ਘਲਾ ਦੇਣੀ ਉਹਦੀ ਕਾਹਦੀ ਗਰੰਟੀ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਜਸ ਵੀਰੇ ਆਪਾਂ ਤਾਂ ਬਹੁਤ ਵਾਰੀ ਕਹਿੰਦੇ ਆ ਵੀ ਚਲੋ ਆਨਲਾਈਨ ਵੀਰ ਬਹੁਤੇ ਸੌਦਾ ਕਰਦੇ ਆ, ਤੇ ਆਪਾਂ ਤਾਂ ਪਹਿਲੀ ਤੇ
ਹਾਂਜੀ ਹਾਂਜੀ। ਚਲੋ ਆਨਲਾਈਨ
ਚਲੋ ਭਾਜੀ, ਸਾਡੀ ਗਾਰੰਟੀ ਤੇ ਆ ਫੁੱਲ,
ਹਾਂ
ਆਨਲਾਈਨ ਕਰਨਾ,
ਪਰ ਅਸੀਂ ਆਂਦੇ ਆ ਵੀ ਆਪਦੀ ਗਾਰੰਟੀ ਇੱਕ ਵਾਰੀ ਆਪਦੀ ਗਾਰੰਟੀ ਤੇ ਖੜਨਾ।
ਹੂੰ
ਜਿਹੜਾ ਆਨਲਾਈਨ ਆਖ ਦਿੰਦੇ ਆ ਤੁਹਾਡੀ ਗਾਰੰਟੀ ਆ, ਫਿਰ ਵੀ ਆਪਦੀ ਵੀ ਤਸੱਲੀ ਕਰਨੀ।
ਆਨਲਾਈਨ ਸੰਧੂ ਸਾਹਿਬ ਮਗਾਉਣ ਨਾ ਮੰਗ- ਇਹ ਨਹੀਂ ਆ ਨਾ ਮਗਾਉਣ, ਆਨਲਾਈਨ ਮਗਾਉਣ ਵੀ ਆ, ਪਰ
ਤਸੱਲੀ ਕਰਨਾ, ਅੱਖਾਂ ਮੀਚ ਕੇ ਸੌਦਾ ਨਾ ਕਰਨਾ।
ਹਾਂਜੀ, ਆਪਦੀ ਵੀ ਕਰਨੀ ਚਾਹੀਦੀ ਹੈ ਜੀ। ਹਾਂ
ਇਹ ਆ ਆਨਲਾਈਨ ਮਗਾਉਣ ਵੀ, ਪਰ ਇਹ ਆ ਪਹੂ ਵੀ ਚੰਗਾ ਹੋਵੇ।
ਆਹੋ, ਪਸ਼ੂ ਚੰਗਾ ਵੇ।
ਹਾਂਜੀ,
ਹਾਂਜੀ ਹਾਂਜੀ ਹਾਂ
ਬਾਕੀ ਉਸ ਥਾਂ ਤੇ ਖੜਨ ਵੀ ਅੱਗੋਂ ਆਪਣੇ ਭਰਾ ਸੱਜਣ ਉੱਥੇ ਖੜਨ ਵੀ ਆ ਕਰਨ।
ਉਹਦੀ ਗਰੰਟੀ ਤੇ। ਹਾਂਜੀ ਹਾਂਜੀ। ਜੇ ਮੰਨ ਲਓ ਮਾੜਾ ਪੈ ਗਿਆ ਤਾਂ ਵਾਪਸ ਵੀ ਕਰਨ।
ਭਾਜੀ, ਤੁਹਾਡੇ ਸਾਹਮਣੇ ਇੱਕ ਦੋ ਸਾਡੇ ਜੇ ਗੱਲ ਵੀ ਹੋਈ, ਅਸੀਂ ਉਸੇ ਵੇਲੇ ਡੰਗਰ ਬਦਲ ਕੇ ਦਿੱਤਾ।
ਹਾਂਜੀ।
ਕਦੀ ਕਿਸੇ ਤੋਂ ਲਾਮੇ ਵਾਲਾ ਨਹੀਂ ਕੰਮ ਕੀਤਾ।
ਚਲੋ ਜੀ, ਕੋਈ ਨਾ ਮਾੜਾ ਚੰਗਾ ਵੇਖੋ ਜੀ, ਕਿਸੇ ਨੂੰ ਪਤਾ ਤਾਂ ਕੋਈ ਮਾੜਾ ਚੰਗਾ ਸਮਝ ਕੇ ਆਪਾਂ ਖਰੀਦੀਦਾ ਤਾਂ ਨਹੀਂ,
ਇਹ ਤੇ ਵੇਖੋ ਜੀ ਬੰਦ
ਖੜੇ
ਅੱਗੋਂ ਪੈ ਜੇ ਤੇ
ਬੰਦ ਭਾਂਡਾ,
ਆਰਾਮ ਨਾਲ।
ਆ ਕੋਈ ਗੱਲ ਨਹੀਂ ਜੀ।
ਇਹਦਾ ਕੋਈ ਪਤਾ ਨਹੀਂ ਆ। ਹਾਂਜੀ।
ਤੇ ਅੱਗੇ ਆਪਣੇ ਕੋਲ ਜੱਸ ਆ ਆ ਗਈ ਬੈਡ, ਇਹ ਝੁੰਗੀ ਆ।
ਇਹ ਝੁੰਗੀ ਆ ਜੀ। ਇਹਨੂੰ ਕੋਈ ਲਾ ਲੇ ਦੂਜਾ ਸੂਆ, ਭਾਵੇਂ ਤੀਜਾ ਲਾ ਲੇ, ਹੈ ਦੂਜੇ। ਵੇਖੋ ਮੂੰਹ ਇਹਨੂੰ ਕਰੇ ਮਾੜਾ ਪ੍ਰਤਾਪ।
ਆ ਕਰਿਓ ਪ੍ਰਤਾਪ ਇਹਨੂੰ ਫੇਸ ਮੂੰਹ ਤੇ ਮਗਰ ਬੱਚਾ ਕੀ
ਕੋਈ ਗੱਲ ਨਹੀਂ।
ਵੱਛਾ ਵੇਖੋ।
ਵੱਛਾ, ਲੈ ਵੀ ਕਮਾਲ ਕਰਤੀ ਵੀ ਮਗਰ ਸੀਮਨ ਚੰਗਾ ਰਖਾਏ, ਵੱਛੀ ਹੁੰਦੀ ਤੇ ਫਿਰ ਗੱਲਾਂ ਹੀ ਗਾਂ ਦੀਆਂ ਹੈ।
ਹਾਂਜੀ ਹਾਂਜੀ।
ਬਿਲਕੁਲ ਬਲੈਕ ਦੂਜਾ ਵਾਈਟ ਇੱਕ ਰੰਗ ਆ।
ਵੇਖੋ ਕਿੱਡੀ ਕੋਰੀ ਆ ਇਹ, ਕਿ ਸਾਂਭੀ ਨਹੀਂ ਪਾਪੀ ਨੇ। ਇਧਰੇ ਕੋਲ ਦੰਦ ਖੁਰ ਇਧਰੇ ਖੋਆ ਕੁਆੜਿਆਂ ਵਰਗੇ
ਲਓ ਵੀ ਦੋਸਤੋ, ਹੂੰ
ਸੂਆ ਵੀ ਸੰਧੂ ਸਾਹਿਬ ਦੂਜਾ ਹੀ ਆ, ਚੱਲ ਆਪਾਂ ਤੀਜਾ ਕਰਕੇ ਲਈ ਆ।
ਲੈ।
ਨਹੀਂ ਪੂਰੀ ਆ, ਪੂਰੇ ਸਹੀ ਆ।
ਹਾਂਜੀ, ਬੂਥਾ ਵੀ ਵਹਿੜਾਂ ਵਾਲਾ ਹੀ ਆ।
ਤੇ ਆਹ ਵੇਖੋ ਜੀ, ਝੁੰਗੀ ਆ ਦੋਸਤੋ, ਸਿੰਗ ਦਰਮਿਆਨੇ ਤੁਸੀਂ ਵੇਖੋਗੇ ਕੋਈ ਤਿੰਨ ਤਿੰਨ ਇੰਚ ਜਿਹੜੇ ਹੈਗੇ ਆ, ਠੀਕ ਆ। ਤੇ ਕੱਦ ਕਾਠ ਵੱਡੇ ਦੇ ਵਿੱਚ ਆ, ਠੀਕ ਆ ਜੀ। ਹਾਈਟ ਕੱਦ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਡੱਬੀ ਵੈੜ ਆ। ਤੇ ਸੂਈ ਨੂੰ ਤਿੰਨ ਕੁ ਦਿਨ ਜੱਸ ਹੋਏ ਆ।
ਹਾਂਜੀ, ਤਿੰਨ ਤਿੰਨ ਇਕੱਠੀਆਂ ਸੂਈਆਂ ਹੋਈਆਂ ਸੰਧੂ ਸਾਹਿਬ।
ਲਓ ਜੀ, ਇਕੱਠੀਆਂ ਸੂਈਆਂ ਦੋਸਤੋ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਤਿੰਨ ਦਿਨ ਹੋ ਗਏ। ਥਣ ਥੁਣ ਬਹੁਤ ਸਵਾਦੀ ਹੈ।
ਆਹ ਕਰੋ ਚੈੱਕ।
ਲੇਵਾ ਵਾਲੀ ਤੇ ਗੱਲਾਂ ਹੀ ਗਾਂ ਦੀਆਂ ਜੀ।
ਸੋ ਕੱਦ ਵੀ ਜਿਹੜਾ ਦੋਸਤੋ ਵੱਡੇ ਦੇ ਵਿੱਚ ਆ, ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ।
ਮੈਂ ਨਾ ਸੰਧੂ ਸਾਹਿਬ ਥਣ ਥਣ ਵੇਖੋ ਕਿੱਡਾ ਸੋਹਣਾ।
ਹਾਂ,
ਇਹ ਨਹੀਂ ਮਾਲਾ ਛੜਾ ਮਾਰਦੀ ਫਿਰ ਵੇਖੋ। ਥਣ ਮੁੱਠੀ ਵਾਲਾ ਪੂਰਾ ਮੁੱਠ ਤੋਂ ਫੜ ਕੇ ਵਾਜੂਗਾ ਇਹ।
ਹੂੰ ਅੱਛਾ ਤੇ
ਤੇ ਇਹਦੇ ਇਹ ਤਾਂ ਵੈੜ ਸਾਂਭੀ ਨਹੀਂ ਸੰਧੂ ਸਾਹਿਬ, ਇਹ ਜਿੱਡੀ ਵੈੜ ਹੈ ਇਹਨੂੰ ਬਾਈ ਤੇਈ ਕਿਲੋ ਦੁੱਧ ਕੀ ਜਾਂਦਾ।
ਹੂੰ
ਇਹ ਮਾਰੀ
ਹਾਂਜੀ ਹਾਂਜੀ।
ਸਹੀ ਹੈ। ਤੇ ਜਸ ਬਾਈ, ਹੁਣ ਦੁੱਧ ਆਪਾਂ ਕਿੰਨਾ ਬੌਲੇ ਦੇ ਉੱਤੇ ਹੈ ਨਾ, ਬੌਲਾ ਕਿੰਨਾ ਹੋਊਗਾ ਇਹਦੇ ਥੱਲੇ ਹੁਣ?
ਹੁਣ ਬੋਲੇ ਦੇ ਉੱਤੇ ਦਸ ਤੋਂ ਗਿਆਰਾਂ ਲੀਟਰ ਹੋਊਗਾ।
ਦਸ ਤੋਂ ਗਿਆਰਾਂ।
ਹਾਂਜੀ, ਬੱਚੇ ਵਾਲਾ ਪਾ ਕੇ।
ਹੂੰ
ਕਿਉਂ ਮੈਂ ਜੇ ਦੋ ਚਾਰ ਦਿਨ ਰਹਿ ਗਈ, ਇਹ ਵੀ ਕਰਮਾਂ ਵਾਲੀ ਕੱਲ੍ਹ ਹੀ ਆਈ ਆ।
ਹੂੰ ਹੂੰ ਵੀ ਪਸ਼ੂ ਆਇਆ ਨਾ ਵੀ ਬਸ ਅੱਜ ਭਲਕੀ ਆਏ ਆ, ਹਨਾ।
ਹਾਂਜੀ ਤਾਂ ਹਾਂਜੀ ਹਾਂਜੀ, ਮੰਨ ਲਓ ਇਹ ਕੋਈ ਇਹਨੂੰ ਕਿਸੇ ਨੂੰ ਨਹੀਂ ਹਫਤਾ ਹੋ ਗਿਆ, ਇਹ ਬਸ ਆਪਾਂ ਦੋ ਦੋ ਚਵਾਈਆਂ ਹੀ, ਇੱਕ ਇੱਕ ਕਿਸੇ ਦੀ ਇੱਕ ਹੋਈ, ਕਿਸੇ ਦੀਆਂ ਦੋ ਹੋਈਆਂ।
ਠੀਕ ਠੀਕ ਆ, ਠੀਕ ਆ। ਲਓ ਜੀ, ਸੋ ਦੋਸਤੋ ਆਹ ਵੈੜ ਆ ਬਿਲਕੁਲ ਤਾਜ਼ੀ ਆ, ਬੌਲੇ ਤੇ ਆ। ਬੌਲਾ ਵੀ ਜਿਹੜਾ ਤੁਹਾਨੂੰ ਦੱਸ ਦਿੱਤਾ ਵੀ ਦਸ ਕੁ ਕਿਲੋ ਆ।
ਫਿਰ ਫਿਕਸ ਅੱਡਰ ਵਾਲੀ ਆ, ਇਹ ਨਹੀਂ ਕੋਈ।
ਹਾਂ ਲਓ ਜੀ, ਕਸਮਾਂ ਲੇਵਾ, ਕੋਈ ਢਲਕਮਾ ਨਹੀਂ ਹੈਗਾ, ਠੀਕ ਆ।
ਹਾਂਜੀ ਹਾਂਜੀ।
ਤੇ ਬਿਲਕੁਲ ਫਿਕਸ ਜਾਡਰ ਆ, ਕੰਪੈਕਟ ਜਾਡਰ, ਠੀਕ ਆ। ਤੇ ਨਾਰਮਲ ਮੈਲਾ ਵੀ ਤੁਹਾਨੂੰ ਨਾਲ ਹੀ ਲੱਗਾ ਦਿਸ ਪਊਗਾ, ਠੀਕ ਆ ਜੀ। ਬਿਲਕੁਲ ਤਾਜ਼ੀ ਸੂਈ ਸਵਾਈ।
ਤਾਜੀ ਤਾਜੀ ਜੀ ਸੰਧੂ ਸਾਹਿਬ, ਇੱਧਰ ਵੇਖੋ, ਆਵੇ ਨਾੜੂ ਨਾਲ ਹਜੇ ਬੱਚੇ ਦੇ।
ਆ ਲਓ,
ਇਹ ਨਹੀਂ ਕੋਈ ਇਹੋ ਜਿਹੀ ਗੱਲ, ਜੇ ਵੱਛੀ ਹੁੰਦੀ ਤਾਂ ਰੁਪਈਆ ਦਸ ਹਜ਼ਾਰ ਵੈੜ ਵੱਧ ਜਾਣੀ ਹੈਂ।
ਹਾਂ ਮੈਂ ਨਾ ਵੀ ਬਹੁਤ ਬ੍ਰਾਂਡ ਸੀਗਾ, ਠੀਕ ਆ।
ਇੱਧਰ ਵੇਖੋ, ਇੱਧਰ ਵੇਖੋ।
ਬਹੁਤ ਚੰਗਾ ਸੀਮਨ ਜਿਹੜਾ ਕਿਸੇ ਨੇ ਇਹੀ ਕਰਵਾਈ ਸੀ।
ਹਾਂਜੀ ਹਾਂਜੀ
ਤੇ ਬਾਕੀ ਸਾਹਮਣੇ ਦੇਸੀ ਰਿਹਾ ਵੀਰਾਂ ਨੂੰ,
ਹਾਂਜੀ। ਤੇ ਨਾਲੇ ਗਾਂ ਦਾ ਵੱਛਾ ਵੀ ਖਿੱਚ ਕੇ ਲੈ ਗਿਆ, ਕਿੱਡਾ ਪਲਿਆ ਦਿੱਤਾ ਤੇ ਨਾ ਨਾ।
ਬਹੁਤ ਪਲਿਆ ਬੱਚਾ, ਤੇ ਅੱਧਾ ਇਹਨੇ ਨਿਚੋੜ ਦਿੱਤੀ ਆ।
ਹਾਂਜੀ ਹਾਂਜੀ
ਬਾਕੀ ਫਿਰ ਵੀ ਚਲੋ ਸੂਸ ਸਵਾਦ ਦੇ ਵਿੱਚ ਆ ਬੈੜ, ਖਿੜ ਜੂਗੀ ਦੋ ਚੌਂ ਦਿਨਾਂ ਨੂੰ।
ਹਾਂਜੀ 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 ਹਾਂਜੀ, ਖਿੜ ਜੂ ਖਿੜ।
ਤੇ ਜੱਸ ਕਿੱਥੋਂ ਕੁ ਤੱਕ ਅੱਜ ਇਹ ਦੇ ਦੇਣੀ ਆ?
ਇਹ ਸੰਧੂ ਸਾਹਿਬ ਮੁੱਲ ਭਾਵੇਂ ਪੰਤਾਲੀ ਛਿਆਲੀ ਕਰੀ ਜਾਈਏ, ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਚਾਲੀ ਹਜ਼ਾਰ ਦੀ।
ਹਾਂਜੀ,
ਉਹ ਚਾਲੀ ਚੋਲੀ ਦੀ ਨਹੀਂ, ਛੱਤੀ ਹਜ਼ਾਰ ਦੀ ਵੈੜ ਦੇ ਦਈਏ।
ਹਾਂਜੀ ਭਾਊ ਜੀ, ਛੱਤੀ ਹਜ਼ਾਰ ਦੀ।
ਆਹ ਚਾਰ ਹਜ਼ਾਰ ਮੈਂ ਜੱਸ ਤੋਂ ਬਗੈਰ ਹੀ ਛੱਡਤਾ ਰਸਤਾ।
ਅੱਛਾ ਜੀ, ਅੱਛਾ
ਇਹ 'ਚੋਂ ਛੋੜ ਛੱਪਾ ਹੀ ਹੋਣਾ ਕੋਈ ਮੇਰਾ ਵੀਰ ਜ਼ਿਆਦਾ ਨਾ ਛੱਡ।
ਛੱਤੀ ਚੋਂ।
ਹਾਂਜੀ,
ਲਓ ਜੀ, ਛੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਵੀਰਾਂ ਦਾ ਹੋਊਗਾ। ਬਾਕੀ ਤੁਹਾਡੇ ਸਾਹਮਣੇ ਦੋਸਤੋ ਹਰ ਇੱਕ ਪਾਸੇ ਤੋਂ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਥਣ ਥੁਣ ਵੀ ਸਪੇਸ ਦੇ ਵਿੱਚ ਆ। ਆ ਲਓ, ਠੀਕ ਆ,
ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ ਸੰਧੂ ਸਾਹਿਬ।
ਆ ਲਓ, ਠੀਕ ਆ। ਸੋ ਛੱਤੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਵੈੜ।
ਬਾਕੀ ਭੁੱਖੀ ਮਰੀ ਰਾਤ ਸਿਆ, ਵੱਛੀ ਚ ਨਹੀਂ ਕੋਈ ਫਾਲਟ ਹੈਗਾ।
ਹਾਂ
ਹੁਣ ਕਰਮਾਂ ਵਾਲੀ ਕੱਲ੍ਹ ਦੀ ਆਈ ਹੈ ਨਾ, ਖੁਰਲੀ 'ਚ ਮੂੰਹ ਨਹੀਂ ਪੁੱਟਿਆ।
ਬਿਲਕੁਲ ਜੀ, ਬਿਲਕੁਲ,
ਸੰਧੂ ਸਾਹਿਬ ਜੇ ਪਹੂ ਰੱਖਣੇ ਤਾਂ ਸੁੱਕਾ ਵੀ ਚਾਹੀਦਾ।
ਸਾਰਾ ਕੁਛ ਜੀ, ਸਾਰਾ ਕੁਛ ਬਿਲਕੁਲ।
ਹਾਂਜੀ।
ਉਹ ਅੱਗੇ ਆਂਦਾ ਜਿੱਤੋਂ ਲਈ ਉਹਨਾਂ ਵੀਡੀਓ ਚ ਨਾ ਇਸ ਤਰ੍ਹਾਂ ਜਾ ਕੇ ਬੋਲੀ ਜਾ ਸਾਂਭੀ ਨਹੀਂ।
ਤੇ
ਮੈਂ ਕਿਹਾ ਆਖਣਾ ਤੇ ਹੈਗਾ ਜੇ ਤੂੰ ਸਾਂਭੀ ਨਹੀਂ ਤੇ
ਹੈਂ ਆ ਚਲੋ ਦੱਸਣਾ ਵੈਸੇ ਵੇਖਿਓ ਜੀ, ਪਸ਼ੂ ਵਿਖਾ ਕੇ ਦਿਸ ਵੀ ਪੈਂਦਾ।
ਪੈਸੇ। ਹਾਂਜੀ
ਅੱਗੋਂ ਕੋਈ ਚੰਗਾ ਵੀਰ ਸਾਂਭ ਸੰਭਾਲ ਵਾਲਾ ਟੱਕਰ ਗਿਆ ਤੇ ਚਲੋ ਇੰਨੇ ਭਾਅ ਦੇ ਵਿੱਚ ਕੀ ਆਉਂਦਾ, ਸਾਰਾ ਸਾਲ ਭਰ ਦੁੱਧ ਕਰਮਾਂ ਵਾਲੀ ਪਿਆਊਗੀ।
ਹਾਂਜੀ, ਕੀ ਆਉਂਦਾ ਨਾਲੇ ਸੱਜਰ ਵੈੜ ਵੇਖੋ ਜੀ, ਜ਼ਿਆਦਾ ਨਹੀਂ ਨਾ, ਸਤਾਰਾਂ ਅਠਾਰਾਂ ਕਿਲੋ ਲਿੱਸੀ ਵੀ ਹੈਗੀ ਤਾਂ ਵੀ ਇਹਨੇ ਪਾਈ ਜਾਣਾ ਜੀ। ਤੇ ਜੇ ਗਾੜੀ ਸੇਵਾ ਕਰ ਲੂ ਕੋਈ ਹੋ ਸਕਦਾ ਵੀਹ ਵੀ ਚੋਲੇ।
ਜਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਆਪਾਂ ਤੇ ਉਹ ਤੇ ਪੈਸੇ ਮੰਗਣ ਦੇ ਜਿਹੜਾ ਹਾਜ਼ਰ ਆ। ਜੇ ਕੋਈ ਆਖੇ ਵੀਹ ਤੇ ਫਿਰ ਤੇ ਤੁਹਾਨੂੰ ਪਤਾ ਰੇਟ ਵੱਖਰਾ ਹੋ ਜਾਣਾ।
ਹਾਂ ਸਹੀ ਹੈ, ਸਹੀ ਹੈ ਜੀ, ਸਹੀ।
ਹਾਂਜੀ
ਚਲੋ ਅੱਗੇ ਸੇਵਾ ਦਾ ਕਿਸੇ ਦਾ ਦੁੱਧ ਦਾ
ਭਾ ਮਿੱਠਾ
ਹਾਂਜੀ।
ਵੀ ਚੰਗੀ ਸੇਵਾ ਤੇ ਸੋਹਣਾ ਦੁੱਧ ਲੈ ਲੂਗਾ।
ਆ ਸੰਧੂ ਸਾਹਿਬ ਛਿੱਗੀ ਵੈੜ ਪਹਿਲਾਂ ਨਾ
ਤੇ ਆਹ ਆ ਗਈ ਆਪਣੇ ਕੋਲ ਅੱਗੇ ਮੂੰਹ ਛੇ ਦੰਦ ਦਾ ਦੋਸਤੋ, ਤੇ ਇਹ ਗੱਭਣ ਆ ਜੀ।
ਆ ਵੇਖੋ
ਨਹੀਂ, ਇਹ ਸੂਈ ਆ।
ਸੂਈ ਆ,
ਇਹ ਗੈਰ ਇੱਕੋ ਨਹੀਂ ਦਾ
ਹਾਂ, ਛੇ ਦੰਦ।
ਠੀਕ ਹੈ ਜੀ।
ਹਾਂਜੀ,
ਤੇ ਪੂਰੀ ਜ਼ੋਰ ਵਾਲੀ ਆ।
ਪੂਰੀ ਪੂਰੀ ਪੂਰੀ।
ਤੇ ਹੂੰ ਹੈ ਪਹਿਲਾਂ ਨਹੀਂ ਵੱਛੀ ਹੈ?
ਪਹਿਲਾਂ ਨੂੰ ਥਣ ਵੇਖੋ ਕਿੱਡਾ ਲੱਗਾ। ਪਹਿਲਣ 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 ਸੰਧੂ ਸਾਹਿਬ, ਇਹ ਨਹੀਂ ਕੋਈ ਨਹੀਂ ਨਾ, ਇਹ ਸੂਈ ਆ, ਇਹਦਾ ਬੱਚਾ ਨਹੀਂ ਹੈਗਾ।
ਲਓ ਜੀ, ਪਹਿਲਣ ਵੱਛੀ ਆ। ਦਿਨ ਕਿੰਨੇ ਕੁ ਲੈ ਜੂ? ਅੱਛਾ ਅੱਛਾ, ਬਿਨ ਬੱਚੇ ਤੋਂ ਆ।
ਹਾਂਜੀ,
ਇਹ ਬੱਚੇ ਤੋਂ ਆ ਜੀ।
ਲਓ ਜੀ,
ਕੋਈ ਦਸ ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਲਾ ਲੇ, ਉਹ ਆਪੋ ਆਪਣੇ ਵੀਰਾਂ ਨੂੰ ਸਮਝ।
ਲਓ ਜੀ।
ਹਾਂਜੀ, ਇਹ ਤੇ ਜਿੱਦਾਂ ਆਈਆਂ
ਤੇ ਅੱਛਾ ਜੱਸ, ਇਹਨੂੰ ਸੂਈ ਨੂੰ ਕੋਈ ਸਮੇਂ ਦਾ ਪਤਾ ਕੋਈ ਕਿ ਜੇ ਬਿਨ ਬੱਚੇ ਤੋਂ ਹੁਣ ਆਪਾਂ ਨੂੰ ਆਈਡੀਆ ਹੀ ਆ?
ਸਮਾਂ ਵੇਖ, ਇਹ ਨਹੀਂ ਆਈਡੀਆ ਨਹੀਂ ਆ ਸੰਧੂ ਸਾਹਿਬ, ਬੱਚਾ ਜਿਹੜਾ ਨਾ ਵੀਹਾਂ ਦਿਨਾਂ ਦੇ ਪੰਜੀਆਂ ਦਿਨਾਂ ਦੇ ਆਸ-ਪਾਸ, ਕੋਈ ਮਹੀਨਾ ਵੀ ਲਾ ਕੇ ਚੱਲਦੇ, ਜ਼ਿਆਦਾ ਨਹੀਂ ਸੂਆ ਹੋਊਗਾ।
ਇਹਨੇ ਚਿਰ ਦਾ ਇਹਦੇ ਸਮਾਨ
ਅੱਛਾ, ਨਹੀਂ ਹੁਣ ਦੁੱਧ ਦੁੱਧ ਕਿੰਨਾ, ਦੁੱਧ ਜਿਹੜਾ ਕਰੈਕਟ ਦੁੱਧ ਕਿੰਨਾ ਚਵਾਵਾਂਗੇ ਥੱਲੇ?
ਹਾਂਜੀ, ਇਹ ਨਾ ਕੋਈ ਹੋਊਗਾ ਮੰਨ ਲਾ ਤਿੰਨਾਂ ਮਹੀਨਿਆਂ ਚ ਅੱਠ ਕਿਲੋ ਦੁੱਧ ਇਹਦੇ ਥੱਲੇ ਸੰਧੂ ਸਾਹਿਬ।
ਅੱਠ ਕਿਲੋ।
ਹਾਂਜੀ, ਇਹ ਪਰਸੋਂ ਆਈ ਹੈ।
ਹੂੰ ਠੀਕ ਆ।
ਹਾਂਜੀ,
ਤੇ ਜੱਸ ਭਾਈ ਐਂ ਲੱਗਦਾ ਨਾ ਵੀ ਹੁਣ ਦੁੱਧ ਮੰਨ ਲਾ ਵੀ ਐਡੀ ਵੱਡੀ ਵੈੜ ਨੂੰ ਜੇ ਤਾਜੀ ਬਿਲਕੁਲ ਮਹੀਨੇ ਕੁ ਦਾ ਹੋਵੇ ਸੂਆ ਤੇ ਫਿਰ ਦੁੱਧ ਵੱਧ ਜ਼ਿਆਦਾ ਹੋਣਾ ਚਾਹੀਦਾ ਸੀ।
ਵੇਖੋ ਜੀ ਸੰਧੂ ਸਾਹਿਬ, ਗਾੜੀ ਦੇ ਖਰਾਕ ਤੇ ਆ, ਸਾਡੇ ਤੋਂ ਆਈ ਪਰਸੋਂ।
ਕਈ ਨਾ ਉਹ ਉਵੇਂ ਨਾਰਮਲ ਘਰੋਂ ਵੀ ਜਿੱਥੋਂ ਪਾਉਂਦੇ ਪਾਉਂਦੇ ਨਹੀਂ ਕੁਛ, ਉੱਥੋਂ ਵੀ ਪਸ਼ੂ ਨਿਕਲਦੇ ਆ।
ਹਾਂਜੀ, ਜਦੋਂ ਹੁਣ ਖਰਾਕ ਚਰੀ ਹੋਵੇ ਤੇ ਵੈੜ ਹੋਰ ਦੂਣੀ ਦੀ ਦੂਣੀ ਹੋ ਜੇ। ਹੁਣ ਵੇਖੋ ਥਣ ਜਿੱਦਾਂ ਕਿੱਡਾ ਵਧੀਆ ਥਣ ਲੱਗਾ ਇਹਨੂੰ, ਸੇਵਾ ਹੀ ਨਹੀਂ ਹੈਗੀ ਤੇ ਇਹੋ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਆਪਾਂ ਤਾਂ ਤਾਂਹੀਓ ਆਖਤਾ ਮਹੀਨਿਓਂ ਜ਼ਿਆਦਾ ਨਾ ਹੋਊਗਾ, ਮਹੀਨਿਓਂ ਥੋੜਾ ਬਾਲਾ ਹੀ ਬਾਹਰ ਹੋਊਗੀ, ਇਹ ਨਹੀਂ ਮੰਨ ਲਾ ਤਿੰਨਾਂ ਮਹੀਨਿਆਂ ਸੂਈ ਹੋਊ।
ਲਓ ਵੀ ਦੋਸਤੋ। ਹੂੰ ਹੂੰ ਹੂੰ
ਹਾਂਜੀ, ਇੰਨੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਦੁੱਧ ਗਾੜੀ ਪਾਏ ਦਾ ਜਿੰਨਾ ਕਾ।
ਲਓ ਜੀ, ਅੱਠ ਕਿਲੋ ਹੁਣ ਆਪਾਂ ਚਵਾ ਦਾਂਗੇ ਇੱਥੋਂ, ਅੱਠ ਕਿਲੋ।
ਹਾਂਜੀ, ਅੱਠ ਕਿਲੋ ਪੂਰਾ।
ਠੀਕ ਹੈ ਜੀ। ਸੋ ਬਾਕੀ ਦੋਸਤੋ ਬਿਨ ਬੱਚੇ ਤੋਂ ਆ ਤੇ ਅੱਠ ਕਿਲੋ ਦੁੱਧ ਜਿਹੜਾ ਇਹਦੇ ਕੋਲ ਬਿਲਕੁਲ ਹਾਜ਼ਰ ਆ। ਠੀਕ ਆ।
ਸੰਧੂ ਸਾਹਿਬ, ਆਪਾਂ ਭਾਅ ਵੀ ਉਹ ਕਰਨਾ ਨਾ ਅੱਠ ਕਿਲੋ ਵਾਲਾ ਹੀ, ਆਪਾਂ ਜਿੱਡੀ ਵੈੜ ਓਡਾ ਨਹੀਂ ਭਾਅ ਕਰ ਦੇਣਾ।
ਹੂੰ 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 ਸਹੀ ਹੈ, ਸਹੀ
ਇਹ ਵੇਖੋ
ਬਿਲਕੁਲ ਜੀ। ਆ ਲਓ,
ਮੂੰਹ ਡਰ ਗਈ ਆ।
ਆ ਲਓ, ਆ ਦੇਖੋ ਜੀ। ਠੀਕ ਆ,
ਇਦਾਂ ਗਾੜੀ ਪਾ ਕੇ ਪਹਾੜਾ ਪਾ ਕੇ ਚਲ।
ਠੀਕ ਆ। ਤੇ ਜੱਸ ਕੀ ਇਹਦਾ ਰੇਟ ਕੀ ਮੁੱਲ ਰਹੂਗਾ?
ਭਾਅ ਜੀ ਵੇਖੋ ਜੀ, ਇਹੋ ਜਿਹੀਆਂ ਵੈੜਾਂ ਦਾ ਤੀਹ ਤੀਹ ਬੱਤੀ ਬੱਤੀ ਵੀ ਕਰੀ ਜਾਂਦੇ, ਆਪਾਂ ਪੰਜੀ ਹਜ਼ਾਰ ਚ ਮਾਨਤਾਨ ਕਰਾਂਗੇ।
ਹਾਂਜੀ, ਪੱਚੀ ਹਜ਼ਾਰ ਚ।
ਹਾਂਜੀ,
ਹਾਂ
ਵੀਹ ਹਜ਼ਾਰ ਦੀ ਦੇ ਦਾਂਗੇ ਰਾਸਿਆ ਬਿਲਕੁਲ ਜੀ, ਵੀਹ ਹਜ਼ਾਰ ਦੀ।
ਹੈ ਵੀਹ ਦੀ
ਲੈ ਹੁਣ ਤਾਂ ਹੁਣ ਤਾਂ ਨਹੀਂ ਜੋ ਕੋਈ ਛੋੜ ਛੱਪੇ ਵਾਲਾ ਵੀ ਕੰਮ ਛੱਡਿਆ ਇਹਨੇ, ਐਂ ਹੀ ਜਾਣਗੀਆਂ ਉੜਦੀਆਂ।
ਹਾਂ, ਪੰਜ ਹੀ ਦਈਏ। ਪਤਾ ਕੀ ਗੱਲ ਆ, ਹੋਰ ਕਿਸੇ ਅੱਡੇ ਤੇ ਹੋਵੇ ਤੇ ਉਹਨੇ ਤਾਂ ਤੁਹਾਨੂੰ ਪਤਾ ਆਖਣਾ ਪੰਦਰਾਂ ਦਿਨਾਂ ਦੀ ਸੂਈ ਹੈ, ਕੋਈ ਬੱਚਾ ਡੱਕ ਕੇ ਆਓ ਜੋ ਕਰੂ, ਪਰ ਇਹ ਕੰਮ ਨਹੀਂ ਹੋਣਾ।
ਆ? ਨਹੀਂ ਜੀ, ਵੇਖੋ ਜੋ ਜੋ ਅਸਲੀਅਤ
ਹਾਂ, ਦਸ ਬਾਰਾਂ ਕਿਲੋ ਦੁੱਧ ਲੋਕ ਆਖੀ ਜਣਾ ਜੋ ਇਹਦੀ ਸੱਚਾਈ ਇਹ ਬੋਲਦਾ ਇਹ ਬਿਲਕੁਲ ਕਰਾ।
ਆ, ਨਹੀਂ ਅਸਲੀਅਤ ਤਾਂ ਅਸਲੀਅਤ ਆ ਨਾ,
ਹਾਂਜੀ
ਹਾਂਜੀ, ਕਦੇ ਭਾਜੀ ਇਹਦਾ ਮਾਲ ਨਹੀਂ ਖਲੋਂਦਾ, ਵਿਕਦੀਆਂ ਜਾਂਦੀਆਂ।
ਹਨਾ। ਹਾਂ ਹਾਂ, ਅਸਲੀਅਤ ਦੱਸ ਕੇ ਵੀ ਮਾਲ ਵਿਕਦਾ, ਫਿਰ ਕੀ ਲੋੜ ਆ ਜੀ।
ਸੰਧੂ ਸਾਹਿਬ, ਹੁਣ ਆਪਾਂ ਦੋ ਵੀਡੀਓ ਪਾ ਦੇਣੀਆਂ ਸੀ, ਦੋਵਾਂ ਵੀਡੀਓ ਦਾ ਮਾਲ ਇਦਾਂ ਹੀ ਵੇਚ ਗਿਆ।
ਹਾਂਜੀ ਹਾਂਜੀ, ਵਿਕ ਜਾਂਦਾ
ਹਾਂਜੀ
ਚਲੋ
ਪਸ਼ੂ ਜੀ।
ਹਾਂਜੀ
ਪ੍ਰਮਾਤਮਾ ਇਸ ਤਰ੍ਹਾਂ ਹਰ ਇੱਕ ਦਾ ਕਰੀ ਜਾਵੇ ਕਰਦਾ ਸਭ ਕੁਛ।
ਚਲੋ ਵਧੀਆ ਜੀ, ਚੰਗਾ ਮਾਲ ਲਈ ਆਓ ਤੇ ਵਿਕੀ ਜਾਵੇ।
ਹਾਂਜੀ ਹਾਂਜੀ
ਬਿਲਕੁਲ।
ਆਪਾਂ ਤਾਂ ਹਰ ਵਾਰੀ ਕਹਿੰਦੇ ਹਾਂ ਸਾਰੇ ਸੱਜਣਾਂ ਨੂੰ ਵਧੀਆ ਵਧੀਆ ਮਾਲ।
ਹਾਂਜੀ ਹਾਂ, ਆਪਾਂ ਤਾਂ ਆਨੇ ਤਾਈਓ ਆਨੇ ਤਸੱਲੀ ਕਰਿਆ ਕਰੋ ਆਣ ਕੇ ਇੱਥੇ।
ਹਾਂਜੀ ਹਾਂਜੀ।
ਹਾਂਜੀ,
ਲਓ ਵੀ ਦੋਸਤੋ, ਇਹ ਜਿਹੜੀ ਸੀਗੀ ਵੈੜ ਤੁਹਾਨੂੰ ਦਿਖਾਤੀ ਆ, ਤੀਜੇ ਨੰਬਰ ਤੇ ਆ। ਚਾਰ ਵੈੜਾਂ ਸੀ, ਇੱਕ ਵੈੜ ਹਜੇ ਹੋਰ ਜਿਹੜੀ ਤੁਹਾਨੂੰ ਦਿਖਾਉਣੀ ਆ। ਇਹ ਗੱਭਣ ਜੱਸ ਭਾ
ਇਹ ਪੰਜਾਂ ਮਹੀਨਿਆਂ ਦੀ ਗੱਭਣ ਹੈ ਸੰਧੂ।
ਤੋਕੜ ਗੱਭਣ ਜੀ ਆ ਜਾਂਦੀ।
ਹਾਂਜੀ,
ਲਓ ਜੀ, ਤੋਕੜ ਗੱਭਣ ਵੈੜ ਆ ਦੋਸਤੋ ਜਿਹੜੀ ਅਗਲੀ ਆਪਾਂ ਤੁਹਾਨੂੰ ਇਹ ਦਿਖਾਉਣ ਜਾ ਰਹੇ ਆ।
ਅੱਠੀਂ ਇਹ ਅਸੀਂ ਸੰਧੂ ਸਾਹਿਬ ਅੱਠੀਂ ਪੈਰੀ ਉਹਨਾਂ ਵੀ ਅੱਠੀਂ ਪੈਰੀ ਚਾਹੁੰਦੇ ਤੇ ਅਸੀਂ ਵੀ ਨਹੀਂ ਦੋਵੇਂ ਟਾਈਮ ਕੀਤੀ, ਦੋਵੇਂ ਟਾਈਮ ਵੀ ਹੋ ਜਾਂਦੀ
ਇਹ ਅੱਠੀ ਪੈਰੀਆਂ ਜਿਹੜੀ
ਨਹੀਂ ਦੁੱਧ ਹੁਣ ਕਿੰਨਾ?
ਅੱਠੀਂ ਪੈ
ਗੱਲ ਸੱਚਾਈ ਦੱਸਣੀ ਉਹ
ਦੁੱਧ ਕਿੰਨਾ?
ਇਹ ਨਹੀਂ ਇਹ ਚਾਰ ਕਿਲੋ।
ਕੋਈ ਗੱਲ।
ਚਾਰ ਕਿਲੋ। ਚਲੋ ਇੱਕ ਟਾਈਮ ਹੀ ਚੋਈ ਜਾਵੇ, ਪਸ਼ੂ ਵੀ ਸੌਖਾ ਤੇ ਹਾਂਜੀ ਪਸ਼ੂ ਵੀ ਸੌਖਾ ਤੇ ਅੱਗੋਂ ਬੰਦਾ ਵੀ ਸੌਖਾ, ਹਨਾ।
ਹਾਂਜੀ, ਅੱਠੀਂ ਪੈਰੀ। ਹਾਂਜੀ, ਤੇ ਪਰ ਹੈ ਵੀ ਆ ਅੱਧੋਂ ਟੱਪ ਗਈ ਆ ਸੰਧੂ ਸਾਹਿਬ, ਪੰਜਾਂ ਮਹੀਨਿਆਂ ਦੀ ਗੱਭਣ ਆ। ਹਾਂਜੀ, ਇਹ ਤੇ ਆ ਜੇ ਤਾਂ ਮੰਨ ਲਓ ਮੱਝਾਂ ਮੁੱਝਾਂ ਸੂਣ ਵਾਲੀਆਂ ਤੇ ਉਹ ਸੰਧੂ ਸਾਹਿਬ ਖੜ ਸਕਦਾ, ਕਿਉਂ ਮੁੜ ਕੇ ਫੇਰ ਜਿੰਨੇ ਦੀ ਖੜਨੀ ਆ ਉਹ ਤੋਂ ਦੂਣ ਹੀ ਪਾਊਗੀ।
ਹੂੰ ਅੱਛਾ ਜੱਸ ਵੀਰੇ, ਹੁਣ ਮੰਨ ਲਾ ਵੀ ਤੁਸੀਂ ਜੇ ਚੈੱਕ ਕਰਾਈਏ ਤਾਂ ਕਿੰਨੇ ਕੁ ਮੰਥ ਦੀ ਡਾਕਟਰ ਨੇ ਦੱਸਿਆ?
ਇਹ ਪੰਜਾਂ ਤੋਂ ਦੋ ਚਾਰ ਦਿਨ ਘੱਟ ਆ ਜੀ।
ਪੰਜਾਂ ਮਹੀਨਿਆਂ ਚੋਂ?
ਹਾਂਜੀ
ਲਓ ਜੀ, ਪੰਜਾਂ ਮਹੀਨੇ, ਵੈਸੇ ਪੰਜ ਮਹੀਨੇ ਕੰਪਲੀਟ ਹੀ ਸਮਝੋ, ਚਾਰ ਕੁ ਦਿਨ ਜਿਹੜੇ ਘੱਟ ਦੱਸੇ ਆ।
ਹਾਂਜੀ। ਉਹ ਤਾਂ ਤੁਹਾਨੂੰ ਪਤਾ ਕਿਸੇ ਵੇਲੇ ਭੁਲੇਖਾ ਵੀ ਇੱਧਰ ਇੱਧਰ ਹੋ ਹੀ ਜਾਂਦਾ ਪੰਜਾਂ ਚੌਹਾਂ ਦਿਨਾਂ ਦੀ।
ਬਿਲਕੁਲ ਜੀ ਬਿਲਕੁਲ, ਕੋਈ ਪੰਜਾਂ ਸੱਤਾਂ ਦਸਾਂ ਦਿਨਾਂ ਦਾ ਇੱਧਰ ਉੱਧਰ ਵੀ ਹੋ ਜਾਂਦਾ।
ਹਾਂਜੀ,
ਤੇ ਚਾਰ ਕਿਲੋ ਦੁੱਧ ਆ ਇੱਕੇ ਟਾਈਮ ਜਿਹੜੀ ਦੋਸਤੋ, ਬੇਸ਼ੱਕ ਕੋਈ ਵੀਰ ਚੋ ਸਕਦਾ, ਵੈਸੇ ਕੋਈ ਦੋ ਦੋ ਡੰਗ ਵੀ ਚੋਂਦਾ ਸੀ ਪਿੱਛੋਂ ਕੋਈ, ਪਰ ਇੱਕ ਟਾਈਮ ਤੇ ਵੀ ਕੋਈ ਚੋ ਸਕਦਾ, ਇੱਕ ਡੰਗ ਵੀ ਤੁਸੀਂ ਕਰ ਠਪਹਿਰੀ ਵੀ ਕਰ ਸਕਦੇ ਜੇ।
ਕਿਉਂ ਥਣ ਥੁਣ ਚੰਗਾ ਲੱਗਾ ਜੀ।
ਠੀਕ ਆ ਜੀ, ਆਹ ਲਓ। ਸੋ ਆਹ ਥਣ ਲੇਵਾ ਦੋਸਤੋ, ਬਾਕੀ ਤੁਹਾਡੇ ਸਾਹਮਣੇ ਆ ਸਾਰਾ। ਚਾਰ ਕਿਲੋ ਦੁੱਧ ਆ, ਅੱਗੇ ਪੰਜ ਮਹੀਨੇ ਕੰਪਲੀਟ। ਠੀਕ ਆ ਜੀ, ਕੋਈ ਚਾਰ ਕੁ ਮਹੀਨੇ ਜਿਹੜਾ ਸਮਾਂ ਅੱਗੇ ਪਿਆ ਸੂਣ ਦੇ ਵਿੱਚ, ਤੇ ਕੋਈ ਚੰਗਾ ਹੱਥ ਹੁੱਥ ਵੀਰ ਫੇਰ ਲੂਗਾ। ਹੈ ਬਿਲਕੁਲ ਮੀਡੀਅਮ ਹਾਈਟ ਵਿੱਚ ਆ, ਰੱਜੀ ਪੁੱਜੀ ਆ ਪੂਰੀ ਜਿਹੜੀ ਦੋਸਤੋ ਵਜਨ ਵੱਟੇ ਵਾਲੀ ਆ, ਵੇਖੋ ਜਿੰਨੀ ਵੀ ਆ।
ਹਾਂਜੀ, ਤੇ ਹੈੜ ਵੈੜ ਆ ਜੀ
ਅੱਗੇ ਫਿਰ ਤੀਜਾ ਸੂਆ ਸੂਗੀ ਘੱਟੋ ਘੱਟ ਹਨਾ, ਕਿ ਦੂਜਾ ਹੀ?
ਇਹ। ਹਾਂਜੀ, ਤੀਜਾ ਤੀਜਾ।
ਤੀਜਾ ਸੂਗੀ।
ਹਾਂਜੀ,
ਠੀਕ ਆ, ਤੇ ਆਹ ਜਿਹੜਾ ਮੂੰਹ ਮੱਥੇ ਤੋਂ ਦੇਖ ਲਓ ਇੱਕ ਵਾਰੀ। ਤੇ ਜੱਸ ਭਾਈ ਕਿੱਥੋਂ ਕੁ ਤੱਕ ਲੈਣ ਦੇਣ?
ਇਹ ਵੀ ਸੰਧੂ ਸਾਹਿਬ ਭਾਅ ਛੋਟਾ ਹੀ ਆ, ਬਾਈ ਹਜ਼ਾਰ ਦੀ ਦੇ ਦਾਂਗੇ।
ਹੂੰ ਬਾਈ ਹਜ਼ਾਰ ਦੀ।
ਹਾਂਜੀ
ਠੀਕ ਆ ਜੀ, ਰੇਟ ਤਾਂ ਦੱਸ ਹੀ ਦਿੱਤਾ ਸੀ ਨਾ ਬਾਈ ਹਜ਼ਾਰ।
ਹਾਂਜੀ।
ਲਓ ਜੀ,
ਤਿੰਨ ਛੱਡ ਦਈਏ।
ਲਓ ਜੀ, ਉੱਨੀ ਹਜ਼ਾਰ ਦੀ,
ਕੱਢਤੀ ਕਸਰ
ਹਾਂ,
ਉੱਨੀ ਹਜ਼ਾਰ ਦੀ।
ਹੈ।
ਉੱਨੀ ਹਜ਼ਾਰ ਦੀ ਜਾਣ ਦੀ, ਇਹਨੇ ਡਬਲ ਕਰਨੇ ਆ ਰਾਸਿਆ, ਨਾਲੇ ਦੁੱਧ ਪਿਆਉਣਾ ਤੇ ਨਾਲੇ ਡਬਲ ਕਰਨੇ ਆ।
ਅੱਛਾ ਚਲੋ ਵੇਖੋ ਜੀ ਇਹਦੇ।
ਚਲੋ
ਸਾਂਭਣ ਦੀ ਇਹਦੀ ਕੋਈ ਦਿੱਕਤ ਨਹੀਂ, ਉਹਨਾਂ ਨੇ ਦੁੱਧ ਦੇਈ ਜਾਣਾ।
ਹੂੰ ਹੂੰ
ਵੇਖੋ ਜੀ, ਸਾਮਾਂ ਦਾ ਇਹਦਾ ਦੁੱਖ ਨਹੀਂ ਹੈਗਾ ਕੋਈ, ਜਿੰਨੇ ਕੁ ਇਹਨਾਂ ਮੰਨ ਲਓ ਦੁੱਧ ਦੇਈ ਜਾਣੇ, ਜਿੰਨੇ ਕੁ ਪੱਠੇ ਖਾਣੇ, ਤੇ ਨਾਲੇ ਇਹ ਵੀ ਪੈਂਤੀ ਛੱਤੀ ਹਜ਼ਾਰ ਦੀ ਜਿਹਨੂੰ ਮਰਜ਼ੀ ਮੁੜ ਕੇ ਫੜਾ ਦੇਣ।
ਹਾਂ ਹਾਂ ਬਿਲਕੁਲ। ਹੂੰ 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 ਆ ਬਿਲਕੁਲ ਢੁੱਕੀ ਹੋਈ, ਤਿਆਰੀ ਤੇ ਹੋਈ, ਤੇ ਚਲੋ ਜਿੰਨੇ ਦੀ ਮਰਜ਼ੀ ਆ।
ਹਾਂਜੀ ਹਾਂਜੀ, ਉਹ ਗਾੜੀ ਕਿਸਮਤ ਅਗਲੇ।
ਹੁਣ ਅੱਧੇ ਪਚੱਧੇ ਰੇਟ ਤੇ ਚਲੋ ਮਿਲ ਜੂਗੀ, ਉਹਨੇ
ਹਾਂਜੀ ਹਾਂਜੀ
ਹਾਂਜੀ ਹਾਂਜੀ
ਡਬਲ ਕਰ ਜੂਗੀ। ਪ੍ਰਤਾਪ ਸਿੰਘ ਦੀ ਗੱਲ ਸੁਣੋ,
ਹਾਂਜੀ
ਹਾਂਜੀ, ਡਬਲ ਕਰ
ਪ੍ਰਤਾਪ ਡਬਲ ਬੜੇ ਕਰਦਾ ਨਾ।
ਹਾਂਜੀ ਹਾਂਜੀ।
ਹਾਂ ਠੀਕ ਆ ਜੀ, ਠੀਕ ਆ ਠੀਕ ਆ।
ਤੁਹਾਨੂੰ ਪਤਾ ਨਵੀਂ ਵੈੜ ਆ।
ਨਹੀਂ ਬੰਦਾ ਪੂਰਾ ਜਿਹੜਾ ਮਖੌਲੀ ਆ ਪ੍ਰਤਾਪ ਸਿੰਘ।
ਹਾਂਜੀ ਹਾਂਜੀ। ਇਹ ਚੋਂ ਸੰਧੂ ਸਾਹਿਬ ਛੋੜ
ਬਾਕੀ ਦੋਸਤੋ ਤੇ
ਭਰਾਵਾਂ ਨਾਲ ਹੀ ਕਰਨੇ ਮਕੌਲ, ਕਿਹਦੇ ਨਾਲ ਕਰਨੇ
ਛੱਪਾ ਹੀ ਹੋਣਾ, ਜ਼ਿਆਦਾ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ।
ਸੰਧੂ ਸਾਹਿਬ ਤੁਹਾਡੇ ਨਾਲ?
ਹਾਂ, ਇਹ ਕੁਛ ਨਹੀਂ ਆਂਦੀ, ਮੂੰਹੋਂ ਡਰਦੀ ਹੈ ਥੋੜੀ ਜਿਹੀ, ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਵੇ।
ਲਓ ਵੀ ਭਰਾਵੋ, ਠੀਕ ਆ। ਚਲੋ ਕਈ ਵਾਰ ਪਸ਼ੂ ਇੰਨੇ ਬੰਦੇ ਆਪਾਂ ਖੜੇ ਆ, ਕਾਹਲਾ ਪੈਂਦਾ ਵੇਖ ਕੇ।
ਹਾਂਜੀ ਹਾਂਜੀ ਹਾਂਜੀ
ਤੇ ਅੱਛਾ ਜਸਵੀਰ, ਇਹ ਪਸ਼ੂ ਸੀ ਆਪਣੇ ਕੋਲ ਅੱਜ, ਠੀਕ ਆ।
ਹਾਂਜੀ
ਤੇ ਚਾਰ ਵਹਿੜਾਂ ਇੱਕ ਵਾਰੀ ਫਿਰ ਦੱਸ ਦਿੰਦੇ ਆਪਾਂ ਸੱਜਣਾਂ ਨੂੰ।
ਹਾਂਜੀ। ਚਾਰ ਵਹਿੜਾਂ, ਦੋ ਸੱਜਰਾਂ ਤੇ ਇਹ ਇੱਕ ਬੱਚੇ ਬਗੈਰ ਇੱਕ ਤੋਕੜ ਗੱਭਣ, ਇੱਕ ਮੱਝ ਆ ਉੱਚੇ ਬੱਚੇ,
ਹਾਂ, ਇੱਕ ਤੋਕੜ ਗੱਬਣਾ ਜੀ, ਠੀਕ ਆ। ਸੋ ਉੱਚੇ ਬੱਚੇ ਦੇ ਵਿੱਚ ਦੋਸਤੋ ਇੱਕ ਮਹੀਨਾ ਕੋਈ ਵੀਰ ਮੰਨ ਸਕਦਾ, ਕੋਈ ਡੇਢ ਮਹੀਨਾ, ਕੋਈ ਸਵਾ ਮਹੀਨਾ।
ਕੋਈ ਡੇਢ ਮੰਨ ਸਕਦਾ।
ਬਾਕੀ ਬੱਚਾ ਤੁਹਾਨੂੰ ਪ੍ਰੋਪਰ ਆਪਾਂ ਦਿਖਾਤਾ, ਤੇ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ।
ਹਾਂਜੀ,
ਬੱਚਾ ਇਹਨੂੰ ਮਾੜਾ ਵਿਖਾ ਦਈਏ ਇੱਕ ਵਾਰੀ ਫਿਰ, ਕੋਈ ਗੱਲ ਨਹੀਂ।
ਬੰਦ ਹੋ ਗਈ।
ਹਾਂ ਲਓ ਜੀ, ਠੀਕ ਹੈ ਜੀ। ਕੋਈ ਵੈਸੇ ਡੇਢ ਕੁ ਮਹੀਨਾ, ਕਿਉਂਕਿ ਰਾਜੀ ਆ ਬੱਚਾ, ਪਲਿਆ ਪੁਲਿਆ ਪੂਰਾ ਦੋਸਤੋ।
ਹਾਂਜੀ ਹਾਂਜੀ।
ਪਲਿਆ ਬੜਾ ਜੀ, ਦੁੱਧ ਬੜਾ ਛੱਡਿਆ
ਹਾਂ ਲਓ,
ਆ ਤੇ ਆਣ ਪੱਠੇ ਵੀ ਛਕਣ ਡਿਆ ਪਿਆ ਨਾ, ਤੇ ਇੱਕ
ਨਾ ਚਾਅ ਨਾਲ ਹੀ।
ਹਾਂ ਬਿਲਕੁਲ, ਮਗਰ ਕੱਟਾ ਪੂਰਾ ਰਾਜੀ, ਠੀਕ ਆ।
ਦੁੱਧ ਬੜਾ ਛੱਡਿਆ ਬੱਚੇ ਨੂੰ। ਹਾਂਜੀ।
ਤੇ ਜਸ ਵੀਰੇ ਨੰਬਰ ਆਪਣੇ ਬੋਲ ਦਿਓ।
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ, ਨੜਿਨਵੇਂ ਇੱਕ ਸੌ ਅਠਵੰਜਾ ਬਾਨਵੇਂ ਤਿੰਨ ਬਿਆਸੀ, ਇਹ ਤੇ WhatsApp ਚੱਲਦਾ।
ਠੀਕ ਹੈ ਜੀ,
ਹਾਂਜੀ,
ਓਕੇ।
ਓਕੇ।
ਸੋ ਦੋਸਤੋ ਇਹ ਐਨੀਮਲ ਸੀ ਅੱਜ ਵੀਰ ਜੱਸ ਦੇ ਕੋਲ, ਤੇ ਸੰਪਰਕ ਤੁਸੀਂ ਕਰ ਸਕਦੇ ਜੇ ਦਿੱਤੇ ਗਏ ਨੰਬਰਾਂ ਤੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।